ਕੇ ਚੱਲਦਾ।
ਰਲ ਮਿਲ ਕੇ ਹੀ ਹੁੰਦਾ ਮੇਰੇ ਵੀਰ, ਇਹ ਤਾਂ ਹੈ ਨਹੀਂ ਕਿਸੇ ਨੇ ਕੁਛ ਨਹੀਂ ਲੈ ਜਾਣਾ ਜਾਂ ਕਿਸੇ ਨੇ ਕੋਠੀਆਂ ਪਾ ਲੀਆਂ ਜਾਂ ਕਿਸੇ ਨੇ ਮਹਿਲ ਪਾ ਲੈਣਾ। ਹੁਣ ਜਸਵਿੰਦਰ ਹੈ, ਕਿੰਨੇ ਚਿਰ ਦੀ ਇਹ ਤੁਰੀ ਫਿਰਦੀ ਆ। ਜੇ ਆਪਾਂ ਕਹਿ ਦਈਏ ਵੀ ਇੰਨੇ ਕੰਮ ਹੋ ਗਏ, ਇੰਨੇ ਹੋ ਗਏ, ਸਰਕਾਰਾਂ ਨੇ ਦੇਖੋ, ਮੈਂ ਨਹੀਂ ਕਹਿੰਦੀ ਹੈਗੀ ਉਹਨਾਂ ਨੂੰ, ਸਰਕਾਰਾਂ ਨੂੰ ਨੁਮਾਇੰਦਾ ਚੁਣਿਆ, ਉਹਨਾਂ ਨੇ ਕੰਮ ਕਰਤੇ। ਸ਼੍ਰੋਮਣੀ ਅਕਾਲੀ ਦਲ ਤੱਕ ਮੈਂ ਤੁਹਾਨੂੰ ਦੱਸ ਦਿੰਦੀ ਆ ਵੀ ਦਾਅਵੇ ਨਾਲ ਕਹਿ ਰਿਹਾ, ਤੁਹਾਨੂੰ ਵੀ ਪਤਾ ਹੈ, ਸ਼੍ਰੋਮਣੀ ਅਕਾਲੀ ਦਲ ਦਾ ਰਾਜ ਰਿਹਾ, ਸ਼੍ਰੋਮਣੀ ਅਕਾਲੀ ਦਲ ਨੇ ਕੰਮ।
ਖਾਲਸਾ ਜੀ, ਅੱਜ ਪਰਮਜੀਤ ਕੌਰ ਵਿਰਕ ਜੀ ਆਏ ਨੇ ਵਾਰਡ 'ਚ ਮੀਟਿੰਗ ਲਈ, ਕੀ ਕਹਿਣਾ ਚਾਹੋਗੇ?
ਇਹਨਾਂ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸਾਡੇ ਇੱਕ ਨੰਬਰ ਵਾਰਡ 'ਚ ਸ਼ੁਰੂਆਤ ਕੀਤੀ ਹੈ ਅਸੀਂ ਮੀਟਿੰਗ ਦੀ, ਸਾਰੀਆਂ ਲੇਡੀ ਵਿੰਗ ਦੀ, ਅਸੀਂ ਇਸਤਰੀ ਅਕਾਲੀ ਦਲ ਦੀ, ਤੇ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ, ਸਾਡੇ ਵਾਰਡ ਦੇ ਵਿੱਚ ਆਏ ਨੇ।
ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਦਾ ਆਗਾਜ਼ ਹੋ ਚੁੱਕਾ ਵਾ, ਸਾਰੀ ਪਾਰਟੀਆਂ ਆਪਣਾ ਜ਼ੋਰ ਲਗਾ ਰਹੀਆਂ, ਅਕਾਲੀ ਦਲ ਵੱਲੋਂ ਕਿੱਦਾਂ ਦਾ ਰੁਝਾਨ ਰਹੇਗਾ?
ਹਾਂਜੀ, ਅਕਾਲੀ ਦਲ ਵੱਲੋਂ ਜੀ ਪਿੰਡਾਂ ਦੇ ਵਿੱਚ ਵੀ ਜਾਈਦਾ, ਝੂੰਦਾ ਸਾਂਭ ਸਭਲਾ ਫਿਰ ਰਹੇ ਨੇ। ਸਾਨੂੰ ਬਾਦਲ ਸਾਹਿਬ ਨੇ ਸੋਚ ਸਮਝ ਕੇ ਪੜ੍ਹਿਆ ਲਿਖਿਆ ਉਮੀਦਵਾਰ ਕੈਂਡੀਡੇਟ ਬਹੁਤ ਵਧੀਆ ਦਿੱਤੇ ਨੇਗੇ ਤੇ ਬਹੁਤ ਵੀ ਅੱਗੇ ਇੱਥੇ ਹਲਕੇ ਤੇ ਉਹ ਐਮ ਐਲ ਏ ਵੀ ਰਹਿ ਕੇ ਗਏ ਨੇ ਤੇ ਕੰਮਕਾਰ ਵੀ ਉਹਨਾਂ ਦੇ ਬਹੁਤ ਜ਼ਿਆਦਾ ਵਧੀਆ ਕਰ ਰਹੇ ਨੇਗੇ ਤੇ ਵੀ ਬਹੁਤ ਵਧੀਆ ਦੌਰ ਚੱਲ ਰਿਹਾ ਜੀ ਇਲੈਕਸ਼ਨਾਂ ਦਾ। ਤੇ ਅੱਜ ਦੀ ਟਾਈਮ 'ਚ ਤਾਂ ਬਹੁਤ ਵਧੀਆ ਇਹਨਾਂ ਦਾ ਰਿਸਪਾਂਸ ਮਿਲ ਰਿਹਾ ਸਾਨੂੰ। ਜਿੱਥੇ ਜਿੱਥੇ ਜਾਂਦੇ ਹਾਂ ਅਸੀਂ, ਵਾਰਡ ਵਾਈਜ਼ ਵੀ ਜਾ ਰਹੇ ਹਾਂ ਤੇ ਪਿੰਡਾਂ ਦੇ ਵਿੱਚ ਵੀ ਜਿੱਥੇ ਜਿੱਥੇ ਮੀਟਿੰਗਾਂ ਹੋ ਰਹੀਆਂ ਨੇ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ।
ਪੰਜਾਬ ਦੇ ਵਿੱਚੋਂ ਅਕਾਲੀ ਦਲ ਕਿੰਨੇ ਦੀ ਲੀਡ ਕਰਨ ਦੀ ਉਮੀਦ ਰੱਖਦਾ?
ਪੰਜਾਬ ਦੇ ਵਿੱਚੋਂ ਜੀ ਦੇਖੋ, ਜਿਹੜਾ ਸਾਡਾ ਇਕਬਾਲ ਸਿੰਘ ਝੂੰਦਾ ਸਾਨੂੰ ਕੈਂਡੀਡੇਟ ਦਿੱਤੇ ਨੇ, ਅਸੀਂ ਵੱਧ ਤੋਂ ਵੱਧ ਜੋਰਾਂ ਸ਼ੋਰਾਂ ਤੇ ਅਸੀਂ ਬਹੁਤ ਵੱਡੀ ਲੀਡ ਤੇ ਜਿਤਾ ਕੇ ਇਹਨਾਂ ਨੂੰ ਸੁਖਬੀਰ ਬਾਦਲ ਜੀ ਦੀ ਝੋਲੀ 'ਚ ਸੁੱਟਾਂਗੇ। ਬਹੁਤ ਵਰਕਰਾਂ 'ਚ ਉਤਸ਼ਾਹ ਹੋਇਆ ਹੋਇਆ ਹੈਗਾ।
ਬੀਬੀ ਜੀ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਪਰਮਜੀਤ ਕੌਰ ਵਿਰਕ, ਇਸਤਰੀ ਅਕਾਲੀ ਦਲ ਜ਼ਿਲ੍ਹੇ ਦੀ ਪ੍ਰਧਾਨ।
ਅ, ਬੀਬੀ ਜੀ, ਅੱਜ ਇੱਥੇ ਆਪਣਾ ਅ, ਵਾਰਡ 'ਚ ਮੀਟਿੰਗ ਰੱਖੀ ਗਈ ਹੈ, ਕਿਸ ਉਪਲਕਸ਼ ਦੇ ਵਿੱਚ ਰੱਖੀ ਸੀ?
ਦੇਖੋ ਜੀ, ਮੈਂ ਧੰਨਵਾਦ ਕਰਦੀ ਹਾਂ ਜਸਵਿੰਦਰ ਕੌਰ ਖਾਲਸਾ ਜੀ, ਇੱਕ ਨੰਬਰ ਵਾਰਡ ਦੇ ਵਿੱਚ ਅੱਜ ਇਹਨਾਂ ਨੇ ਸ਼ੁਰੂਆਤ ਕੀਤੀ। ਅੱਜ ਪਹਿਲੀ ਮੀਟਿੰਗ ਹੈ ਸਾਡੀ ਇੱਕ ਨੰਬਰ ਵਾਰਡ ਧੂਰੀ ਦੇ ਹਲਕੇ ਦੇ ਵਿੱਚ, ਜੋ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਇਕਬਾਲ ਸਿੰਘ ਝੂੰਦਾ ਜੀ ਨੂੰ ਟਿਕਟ ਦੇ ਕੇ ਮੈਦਾਨ ਦੇ ਵਿੱਚ ਉਤਾਰਿਆ। ਅਸੀਂ ਉਹਨਾਂ ਦੀ ਅਗਵਾਈ ਦੇ ਹੇਠ ਅੱਜ ਸਾਰੇ ਪਿੰਡਾਂ ਦੇ ਵਿੱਚ ਜਾ ਕੇ, ਵਾਰਡਾਂ ਦੇ ਵਿੱਚ ਜਾਵਾਂਗੇ, ਪਿੰਡਾਂ ਦੇ ਵਿੱਚ ਜਾਵਾਂਗੇ, ਅਸੀਂ ਜਿਹੜੀਆਂ ਮੀਟਿੰਗਾਂ ਕਰਦੇ ਹਾਂ।
ਬੀਬੀ ਜੀ, ਦੇਖਿਆ ਜਾ ਰਿਹਾ ਕਿ ਪਰਮਿੰਦਰ ਸਿੰਘ ਢੀਂਡਸਾ ਦਾ ਨਾਮ ਆ ਰਿਹਾ ਸੀ, ਪਰ ਹੁਣ ਉਹਨੂੰ ਉਹਨਾਂ ਨੂੰ ਟਿਕਟ ਨਾ ਦੇ ਕੇ ਝੂੰਦਾ ਨੂੰ ਦਿੱਤੀ ਗਈ ਆ। ਕੀ ਅਕਾਲੀ ਦਲ 'ਚ ਨਾਰਾਜ਼ਗੀ ਹੈ ਕਿਸੇ ਨੂੰ ਲੈ ਕੇ?
ਦੇਖੋ ਜੀ, ਕੋਈ ਨਾਰਾਜ਼ਗੀ ਨਹੀਂ, ਕੋਈ ਉਸ ਨਹੀਂ। ਜੋ ਪਾਰਟੀ ਦਾ ਹੁਕਮ ਹੈ, ਪਾਰਟੀ ਦੇ ਹੁਕਮ ਅਨੁਸਾਰ ਜਿਹਨੂੰ ਟਿਕਟ ਦਿੱਤੀ ਜਾਵੇ ਤਾਂ ਵਰਕਰਾਂ ਦਾ ਸਾਰਿਆਂ ਦਾ ਹੱਕ ਬਣਦਾ ਉਹਨਾਂ ਦੀ ਮਦਦ ਕਰਨਾ। ਜਿਹੜੇ ਆਪਣੇ ਢੀਂਡਸਾ ਪਰਿਵਾਰ ਹੈ, ਉਹ ਵੀ ਸਾਡੇ ਨਾਲ ਹੈ।
ਤੇ ਕਿੱਦਾਂ ਦਾ ਉਹ ਰ- ਰਹੇਗਾ ਤੁਹਾਡਾ ਕੰਮ ਦਾ?
ਬਹੁਤ ਬਹੁਤ ਵਧੀਆ ਰਹੇਗਾ ਜੀ। ਢੀਂਡਸਾ ਪਰਿਵਾਰ ਵੀ ਨਾਲ ਹੈ ਜੀ, ਜਿੰਨੇ ਵਰਕਰ ਨੇ, ਜਿੰਨੇ ਹਲਕਾ ਇੰਚਾਰਜ ਨੇ, ਸਾਰੇ ਨਾਲ ਨੇ ਜੀ, ਵਰਕਰ ਵੀ ਨਾਲ ਨੇ। ਪਿੰਡਾਂ ਦੇ ਵਿੱਚ ਬੜਾ ਉਤਸ਼ਾਹ ਹੈ ਜੀ, ਹਰ ਇੱਕ ਵਰਕਰਾਂ ਦੀ ਡਿਊਟੀ ਲਾਈ ਗਈ ਹੈ ਪਿੰਡਾਂ ਦੇ ਵਿੱਚ ਰੌਂਡ ਲਾਉਣ ਦੀ। ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ ਸਾਰੇ ਜਿੰਨੇ ਵੀ ਵਰਕਰ ਨੇ, ਸਭ ਨੂੰ ਪਿੰਡਾਂ ਦੇ ਵਿੱਚ ਜਾ ਕੇ, ਘਰ ਘਰ ਵਿੱਚ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿਕਾਸ ਦੇ ਇਤਿਹਾਸ ਦੇ ਕੰਮਾਂ ਬਾਰੇ ਦੱਸਾਂਗੇ।
ਸੁਖਬੀਰ ਸਿੰਘ ਬਾਦਲ ਖੁਦ ਇੱਕ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ, ਉਹਨਾਂ ਦੇ ਬਾਰੇ ਕੀ ਕਹਿਣਾ ਜੀ?
ਦੇਖੋ ਜੀ, ਉਹ ਬਹੁਤ ਵਧੀਆ ਲਹਿਰ ਚਲਾਈ ਹੈ, ਜੇ ਤੁਸੀਂ ਦੇਖ ਹੀ ਰਹੇ ਹੋ, ਤੁਸੀਂ ਟੀਵੀ ਤੇ ਵੀ ਦੇਖਦੇ ਹੋ, ਹਰੇਕ ਹੀ ਜਿੰਨੇ ਹਲਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਉਹਨਾਂ ਨੇ ਕੀਤੇ ਨੇ, ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ, ਉਹ ਸਾਡੇ ਵੀ ਇੱਧਰ ਸੰਗਰੂਰ ਹਲਕੇ ਦੇ ਵਿੱਚ ਵੀ ਆ ਰਹੇ। ਸਾਰੇ ਜਿੰਨੇ ਟਰੈਕਟਰ ਨੇ, ਜਿੰਨੇ ਕਿਸਾਨ ਨੇ, ਸਾਰੇ ਹੁਮ ਹੁਮਾ ਕੇ ਇਸ ਪੰਜਾਬ ਬਚਾਓ ਯਾਤਰਾ ਦੇ ਵਿੱਚ ਸ਼ਾਮਲ ਹੋਣ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦਾਅਵੇ ਕੀਤੇ ਗਏ ਨੇ, ਮੈਂ ਵੱਡੇ ਵੱਡੇ ਲੋਕਾਂ ਨੂੰ ਮਤਲਬ ਕਿ ਰੋਜ਼ਗਾਰ ਪੰਜਾਬ 'ਚ ਲਿਆਂਦਾ ਵਾ, ਕੀ ਕਹਿਣਾ ਉਹਨਾਂ ਦਾ?
ਦੇਖੋ, ਉਹ ਤਾਂ ਸਾਰਿਆਂ ਦੇ ਸਾਹਮਣੇ ਆ, ਤੁਸੀਂ ਵੀ ਜਾਣਦੇ ਹੋ। ਸਾਡੀਆਂ ਭੈਣਾਂ ਖੜੀਆਂ ਨੇ, ਖਾਸ ਕਰਕੇ ਮੈਂ ਭੈਣਾਂ ਦੀ ਗੱਲ ਕਰਨਾ ਚਾਹੁੰਦੀ ਆ। ਉਹਨੇ ਇੱਕ ਇੱਕ ਹਜ਼ਾਰ ਰੁਪਈਆ ਕਿਹਾ ਸੀ, ਅੱਜ ਸਾਡੀਆਂ ਸਾਰੀਆਂ ਭੈਣਾਂ ਇਹੀ ਗੱਲ ਕਹਿ ਰਹੀਆਂ ਨੇ ਵੀ ਸਾਡਾ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਹੋ ਗਿਆ, ਪਹਿਲਾਂ ਸਾਨੂੰ ਉਹ ਦੇ ਜਾਵੇ, ਫਿਰ ਸਾਡੇ ਕੋਲ ਵੋਟ ਮੰਗਣ ਆਵੇ।
ਪੰ- ਸੀ ਅ, ਆਮ ਆਦਮੀ ਪਾਰਟੀ ਕੋਲ ਕੀ ਗੱਲ ਕੋਈ ਕੈਂਡੀਡੇਟ ਨਹੀਂ ਹੈਗੇ ਕਿ ਜਿਹੜੇ ਇਹ ਕੈਬਨਿਟ ਦੇ ਮੰਤਰੀ ਲਗਾ ਰਹੇ ਨੇ?
ਦੇਖੋ ਜੀ, ਤੁਹਾਨੂੰ ਪਹਿਲਾਂ ਵੀ ਪਤਾ ਹੀ ਸੀ, ਇਹਨਾਂ ਕੋਲੇ ਕੈਂਡੀਡੇਟ ਤਾਂ ਹੈ ਨਹੀਂ, ਜਿੰਨੇ ਕਲਾਕਾਰ ਨੇ ਉਹੀ ਮੈਦਾਨ ਦੇ ਵਿੱਚ ਬਾਹਰੋਂ ਲਿਆ ਕੇ ਤਾਰੀ ਜਾਂਦੇ ਨੇ।
ਪਿਆ ਕੰਮ ਕਰਨ ਕੋਈ ਕਹਦੇ ਮੋਦੀ ਨੇ ਸਕੀਮਾਂ ਭੇਜੀਆਂ, ਖਾਤੇ ਬਹਿ ਕੇ ਬੈਂਕਾਂ ਵਾਲਿਆਂ ਨੂੰ ਲੈ ਕੇ ਘਰ ਘਰ ਬਹਿ ਕੇ ਖਾਤੇ ਖੁਲਾਏ ਨੇ। ਕੋਈ ਕਹਿੰਦੇ ਵੀ ਸਾਡਾ ਖਾਤਾ ਰਹਿ ਗਿਆ, ਕੋਈ ਕਹਿੰਦੇ ਸਾਡਾ ਲੀਲਾ ਕਾਰਡ ਰਹਿ ਗਿਆ। ਕਿਸੇ ਦਾ ਲੀਲਾ ਕਾਰਡ ਕੱਟਿਆ ਗਿਆ ਹੋਵੇ ਉਹ ਗੱਲ ਹੋਰ ਆ, ਨਾ ਬਣਿਆ ਹੋਵੇ ਉਹ ਗੱਲ ਹੋਰ ਆ। ਮੈਨੂੰ ਇੱਕ ਸਾਡਾ ਮਹੱਲੇ ਦੇ ਵਿੱਚ ਕਹਦੇ ਕਿਸੇ ਤੋਂ ਆਪਾਂ ਬੇਦਾਗ ਆ, ਕਿਸੇ ਤੋਂ ਕਦੇ ਪੈਟਰੋਲ ਪਵਾਇਆ ਹੋਵੇ। ਸਾਰੀ ਧੂਰੀ ਸ਼ਹਿਰ 'ਚ ਉਂਗਲ ਚੱਕਦੇ ਆਪਣੇ ਕੰਨੀ, ਸਾਰੀ ਉਂਗਲ ਹਲਕੇ 'ਚ ਚੱਕਦੇ, ਕੋਈ ਜ਼ਿਲ੍ਹੇ 'ਚ ਚੱਕਦੇ।
ਇਹ ਭਾਈ ਜਿੰਨੇ ਹੁੰਦੇ ਨੇ ਇਹ ਇਹ ਜਿਵੇਂ ਵਰਕਰ ਨੇ ਵੀ ਦਾ ਕਿਸੇ ਦਾ ਰਹਿ ਗਿਆ ਤੂੰ ਕਰਾ ਹੋਣਗੇ ਕੰਮ, ਕਿਉਂ ਨਹੀਂ ਹੋਊਗਾ? ਇਹ ਵੀ ਜਾਂਦੀ ਹੈ, ਇਹ ਵੀ ਕਰਾਉਂਦੀ ਹੈ।
ਮੈਂ ਤਾਂ ਸਾਰੇ ਵਾਰਡਾਂ ਦੀ ਕਰਾਉਣੀ ਆ, ਹਰ ਹਲਕੇ 'ਚ ਕਰਾਉਣੀ ਆ, ਜ਼ਿਲ੍ਹੇ 'ਚ ਕਰਾਉਣੀ।
ਠਹਿਰ ਠਹਿਰ ਕੋਈ।